ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਏਕਟੈਕਸ ਬ੍ਰਾਂਡ ਦੀ, ਪਿਓਰ ਅਲਪਾਈਨ ਤੇ ਕਾਫੀ ਪ੍ਰਿੰਟ ਦੇ ਸੂਟ, ਪਿਓਰ ਅਲਪਾਈਨ ਕੱਪੜਾ ਜੀ, ਪੂਰਾ ਵਧੀਆ ਗਰਮ ਸੂਟਾਂ ਦੇ ਵਿੱਚ ਸੂਟ ਆਇਆ ਆਪਣੇ ਕੋਲ। ਆਲ ਓਵਰ ਸੂਟ ਹੈ ਔਰ ਬਹੁਤ ਸੋਹਣਾ ਪ੍ਰਿੰਟ ਆਊਗਾ ਜੀ। ਏਕਟੈਕਸ ਬ੍ਰਾਂਡ ਦੇ ਸੂਟਾਂ ਦੀ ਬਹੁਤ ਵੱਡੀ ਆਫਰ ਲੱਗੀ ਆਪਣੇ ਕੋਲ। ਇਹ ਸੂਟ ਹੈ ਬਾਜ਼ਾਰ ਦੇ ਵਿੱਚ 600, 650 ਰੁਪਏ ਦੀ ਰੇਂਜ ਦੇ ਵਿੱਚ। ਪਿਓਰ ਅਲਪਾਈਨ ਦਾ ਸੂਟ ਆਊਗਾ, ਫੁੱਲ ਗਰਮ ਧਾਗਾ, ਫੁੱਲ ਗਰੰਟਡ ਕੱਪੜਾ ਏਕਟੈਕਸ ਬ੍ਰਾਂਡ ਦਾ ਜੀ, ਚਾਰ ਕਲਰ ਨਾਲ। ਫਰੋਜੀ ਕਲਰ ਆ ਗਿਆ ਦੇਖੋ ਜੀ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ ਜੀ। ਬਹੁਤ ਵੱਡੀ ਆਫਰ ਦੇ ਨਾਲ ਆਇਆ। ਦੇਖੋ ਸੂਟ ਦਾ ਡਿਜ਼ਾਈਨ ਤੇ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਹੈ। ਵਾਈਨ ਕਲਰ ਦੇ ਵਿੱਚ ਆ ਗਿਆ ਦੇਖੋ ਜੀ, ਚਾਰ ਕਲਰ ਨੇ, ਚਾਰੇ ਕਲਰ ਅਲਟੀਮੇਟ ਨੇ ਜੀ। ਨੈਕਸਟ ਇਹਦੇ ਵਿੱਚ ਮਸਟਰਡ ਕਲਰ ਹੈ, ਚਾਰ ਕਲਰ ਆਉਣਗੇ। ਪ੍ਰਾਈਸ 650 ਵਾਲਾ ਆਪਣੇ ਕੋਲ ਸਿਰਫ ਔਰ ਸਿਰਫ 400 ਰੁਪਏ ਦਾ ਸੂਟ ਮਿਲੂ, 5 ਮੀਟਰ 400 ਰੁਪਏ ਰੇਂਜ ਦੇ ਵਿੱਚ ਮਿਲੂਗਾ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਮਸਟਰਡ ਕਲਰ ਆ ਗਿਆ ਦੇਖੋ ਜੀ, ਬਹੁਤ ਵੱਡੀ ਆਫਰ ਹੈ ਜੀ ਔਰ ਜਲਦੀ ਜਲਦੀ ਵਿਜ਼ਿਟ ਕਰ ਲਓ ਜੀ ਜਿਨ੍ਹਾਂ ਨੇ ਵਿਜ਼ਿਟ ਕਰਨਾ ਹੈ। ਸਿਰਫ ਔਰ ਸਿਰਫ ਏਕ ਟੈਕਸ ਬ੍ਰਾਂਡ ਦੇ ਸੂਟਾਂ ਦੀ ਭਾਰੀ ਸੇਲ ਲੱਗੀ। ਸਰਦੀ ਦੇ ਸੂਟ ਆ ਗਏ ਸਾਰੇ, ਬਹੁਤ ਵੱਡੀ ਆਫਰ ਦੇ ਨਾਲ ਆਏ ਨੇ ਜੀ। ਕਾਫੀ ਕਲਰ ਆ ਗਿਆ ਦੇਖੋ ਜੀ, ਚਾਰ ਕਲਰ ਨੇ, ਸਾਰਾ ਪ੍ਰਿੰਟ ਆ ਦੇਖੋ ਜੀ ਕਿੰਨਾ ਸ਼ਾਨਦਾਰ ਹੋਇਆ ਹੈਗਾ। ਪਿਓਰ ਏਕ ਟੈਕਸ ਬ੍ਰਾਂਡ ਦੀ ਕਾਫੀ ਨੰਬਰ ਅਲਪਾਈਨ ਦੇ ਸੂਟ, ਬਹੁਤ ਵਧੀਆ ਗਰਮ ਸੂਟ ਨੇ ਜੀ ਇਹ ਔਰ ਬੂਰ ਤੇ ਰੰਗ ਦੀ ਗਰੰਟੀ ਹੈ। ਬਹੁਤ ਵਧੀਆ ਕੱਪੜਾ, ਜਲਦੀ ਜਲਦੀ ਵਿਜ਼ਿਟ ਕਰ ਲਓ। ਇਹਦੇ ਵਿੱਚ ਇਹ ਕਾਫੀ ਕਲਰ ਆ ਗਿਆ ਜੀ, ਪ੍ਰਾਈਸ 400 ਰੁਪਏ ਦਾ ਮਿਲਣਾ ਹੈ। ਸ਼ਿਪਿੰਗ ਚਾਰਜਸ ਹੈਗੇ ਨੇ ਪਰ ਸੂਟ 50 ਰੁਪਏ ਆਨਲਾਈਨ ਪੇਮੈਂਟ ਤੇ। ਮਸਟਰਡ ਕਲਰ ਆ ਗਿਆ ਜੀ, ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਨੈਕਸਟ ਆ ਗਿਆ ਵਾਈਨ ਕਲਰ। ਜਿਹੜਾ ਕਲਰ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਭੇਜ ਦਿਓ। WhatsApp number ਸਾਨੇ ਦਿੱਤਾ ਹੋਇਆ ਜੀ, ਜਲਦੀ ਜਲਦੀ ਆਰਡਰ।